ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਨੂੰ ਸੌਣ ਤੋਂ ਪਹਿਲਾਂ ਉਸ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਕਿ ਰਾਤ ਸੁੱਖਾਂ ਭਰੀ ਬੀਤੇ ਤੇ ਸਵੇਰ ਖੁਸ਼ੀਆਂ ਭਰੀ ਹੋਵੇ। ਮਾਲਕ ਅੱਗੇ ਅਰਦਾਸ ਕਰੋ ਕਿ ਹੇ ਮੇਰੇ ਮਾਲਕ, ਹੇ ਮੇਰੇ ਪ੍ਰਭੂ, ਹੇ ਮੇਰੇ ਅਕਾਲ ਪੁਰਖ, ਮੇਰੀ ਰਾਤ ਦੇ ਰਖਵਾਲੇ ਅਤੇ ਮੇਰੇ ਨਵੇਂ ਦਿਨ ਦੇ ਦਾਤੇ, ਜਦੋਂ ਸੂਰਜ ਢਲ ਚੁੱਕਾ ਹੈ ਅਤੇ ਸਾਰਾ ਸੰਸਾਰ ਵਿਸ਼ਰਾਮ ਕਰ ਰਿਹਾ ਹੈ, ਮੈਂ ਤੇਰੇ ਚਰਨਾਂ ਵਿੱਚ ਹਾਜ਼ਰ ਹੋਈ ਹਾਂ। ਮੇਰੇ ਹੱਥ ਜੋੜੇ ਹੋਏ ਹਨ ਅਤੇ ਮੇਰਾ ਮਨ ਅੱਜ ਦੇ ਦਿਨ ਦੀਆਂ ਦਾਤਾਂ ਲਈ ਸ਼ੁਕਰਗੁਜ਼ਾਰੀ ਨਾਲ ਭਰਿਆ ਹੋਇਆ ਹੈ। ਅੱਜ ਦੇ ਦਿਨ ਲਈ ਮੈਂ ਸ਼ੁਕਰਾਨਾ ਕਰਦੀ ਹਾਂ। ਹੇ ਪਰਮਾਤਮਾ, ਅੱਜ ਦਾ ਦਿਨ ਜਿਵੇਂ ਵੀ ਬੀਤਿਆ ਉਹ ਤੇਰੀ ਬਖਸ਼ਿਸ਼ ਸੀ। ਮੇਰੀਆਂ ਅੱਖਾਂ ਨੂੰ ਜੋ ਰੌਸ਼ਨੀ ਮਿਲੀ, ਮੇਰੇ ਕੰਨਾਂ ਨੂੰ ਜੋ ਆਵਾਜ਼ ਸੁਣਾਈ ਦਿੱਤੀ, ਮੇਰੇ ਸਰੀਰ ਨੂੰ ਜੋ ਤਾਕਤ ਮਿਲੀ ਅਤੇ ਮੇਰੇ ਸਾਹਾਂ ਦੀ ਜੋ ਨਿਰੰਤਰ ਚਾਲ ਚੱਲ ਰਹੀ ਹੈ, ਉਹ ਸਭ ਤੇਰਾ ਹੀ ਚਮਤਕਾਰ ਹੈ। ਮੈਂ ਉਹਨਾਂ ਸਾਰੇ ਪਲਾਂ ਲਈ ਤੇਰਾ ਧੰਨਵਾਦ ਕਰਦੀ ਹਾਂ। ਮੈਂ ਖੁਸ਼ ਹਾਂ ਜਦੋਂ ਮੈਂ ਕਿਸੇ ਦੀ ਮਦਦ ਕਰਦੀ ਹਾਂ, ਜਦੋਂ ਮੈਨੂੰ ਕਿਸੇ ਤੋਂ ਪਿਆਰ ਮਿਲਿਆ, ਜਿਹੜੇ ਕਾਰਜ ਮੇਰੇ ਸਫਲ ਹੋਏ, ਉਹ ਸਭ ਤੇਰੀ ਕਿਰਪਾ ਸੀ। ਜਿਹੜੇ ਅਧੂਰੇ ਰਹਿ ਗਏ, ਉਹਨਾਂ ਵਿੱਚ ਵੀ ਤੇਰਾ ਕੋਈ ਭੇਤ ਜ਼ਰੂਰ ਹੋਵੇਗਾ। ਹੇ ਮੇਰੇ ਬਖਸ਼ਣਹਾਰ, ਮੈਂ ਇੱਕ ਮਨੁੱਖੀ ਸਰੀਰ ਹਾਂ, ਕਮਜ਼ੋਰੀਆਂ ਦਾ ਪੁਤਲਾ ਹਾਂ। ਇਸ ਦਿਨ ਦੌਰਾਨ ਜੇ ਮੇਰੇ ਮੁਖੋਂ ਕੋਈ ਕੌੜਾ ਬੋਲ ਨਿਕਲਿਆ ਹੋਵੇ, ਜੇ ਮੇਰੀਆਂ ਅੱਖਾਂ ਨੇ ਕੋਈ ਗਲਤ ਦ੍ਰਿਸ਼ ਦੇਖਿਆ ਹੋਵੇ, ਜੇ ਮੇਰੇ ਹੱਥਾਂ ਨੇ ਅਣਜਾਣੇ ਵਿੱਚ ਕਿਸੇ ਦਾ ਦਿਲ ਦੁਖਾਇਆ ਹੋਵੇ, ਜਾਂ ਜੇ ਮੇਰੇ ਮਨ ਵਿੱਚ ਈਰਖਾ, ਲੋਭ ਜਾਂ ਕਿਸੇ ਲਈ ਬੁਰਾ ਖਿਆਲ ਆਇਆ ਹੋਵੇ, ਤਾਂ ਮੈਨੂੰ ਮਾਫ਼ ਕਰ ਦੇਵੀਂ। ਮੈਨੂੰ ਇਹ ਸਮਝ ਬਖਸ਼ ਕਿ ਮੈਂ ਕੱਲ੍ਹ ਨੂੰ ਇੱਕ ਬਿਹਤਰ ਇਨਸਾਨ ਬਣ ਸਕਾਂ, ਤੇਰੀ ਰਜ਼ਾ ਵਿੱਚ ਰਹਿ ਕੇ, ਸਾਰਿਆਂ ਨਾਲ ਮਿੱਠਾ ਬੋਲ ਕੇ ਅਤੇ ਸੱਚ ਦਾ ਸਾਥ ਦੇ ਕੇ ਜ਼ਿੰਦਗੀ ਨੂੰ ਬਤੀਤ ਕਰ ਸਕਾਂ। ਹੁਣ ਜਦੋਂ ਮੈਂ ਵਿਸ਼ਰਾਮ ਕਰਨ ਜਾ ਰਹੀ ਹਾਂ ਤਾਂ ਮੇਰੇ ਮਨ ਨੂੰ ਸ਼ਾਂਤੀ ਬਖਸ਼ੀਂ। ਮੇਰੇ ਅੰਦਰ ਜੋ ਵੀ ਚਿੰਤਾ, ਫਿਕਰ ਜਾਂ ਫਿਰ ਡਰ ਹੈ, ਉਸ ਨੂੰ ਦੂਰ ਕਰ ਦੇਵੀਂ। ਮੇਰੀ ਨੀਂਦ ਨੂੰ ਸੁੱਖਾਂ ਭਰੀ ਬਣਾ ਦੇਵੀਂ ਤਾਂ ਜੋ ਮੈਂ ਸ਼ਾਂਤੀ ਅਤੇ ਆਰਾਮ ਨਾਲ ਸੌਂ ਸਕਾਂ। ਮੇਰੀ ਰਾਤ ਨੂੰ ਡਰਾਉਣੇ ਸੁਪਨਿਆਂ ਤੋਂ ਮੁਕਤ ਰੱਖੀਂ ਅਤੇ ਮੇਰੇ ਆਲੇ ਦੁਆਲੇ ਇੱਕ ਸੁਰੱਖਿਆ ਦਾ ਚੱਕਰ ਬਣਾ ਦੇਵੀਂ। ਮੈਂ ਸੌਣ ਵੇਲੇ ਵੀ ਤੇਰਾ ਨਾਮ ਜਪਦੀ ਰਹਾਂ ਅਤੇ ਮੇਰੀ ਸੁਰਤ ਤੇਰੇ ਨਾਲ ਜੁੜੀ ਰਹੇ।
ਹੇ ਮੇਰੇ ਬਖਸ਼ਣਹਾਰ, ਮੈਂ ਤੇਰੇ ਅੱਗੇ ਆਉਣ ਵਾਲੇ ਸੂਰਜ ਲਈ ਮੰਗ ਕਰਦੀ ਹਾਂ। ਜਦੋਂ ਕੱਲ੍ਹ ਦਾ ਸੂਰਜ ਚੜ੍ਹੇ ਤਾਂ ਇਹ ਆਪਣੇ ਨਾਲ ਖੁਸ਼ੀਆਂ, ਉਤਸ਼ਾਹ ਅਤੇ ਸਕਾਰਾਤਮਕ ਊਰਜਾ ਲੈ ਕੇ ਆਵੇ। ਮੇਰੇ ਮਨ ਨੂੰ ਸਿਮਰਨ ਅਤੇ ਸੇਵਾ ਦੀ ਪ੍ਰੇਰਨਾ ਬਖਸ਼ੀਂ। ਮੇਰੀ ਬੁੱਧੀ ਨੂੰ ਸੱਚ ਅਤੇ ਨਿਆਂ ਦੇ ਮਾਰਗ 'ਤੇ ਚੱਲਣ ਦੀ ਰੌਸ਼ਨੀ ਬਖਸ਼ੀਂ। ਮੇਰੇ ਦਿਲ ਨੂੰ ਪਿਆਰ, ਦਇਆ ਅਤੇ ਸਹਿਣਸ਼ੀਲਤਾ ਨਾਲ ਭਰ ਦੇਵੀਂ। ਮੈਨੂੰ ਅਜਿਹੀ ਤਾਕਤ ਬਖਸ਼ ਕਿ ਮੈਂ ਹਰ ਚੁਣੌਤੀ ਦਾ ਸਾਹਮਣਾ ਮੁਸਕਰਾਹਟ ਨਾਲ ਕਰ ਸਕਾਂ। ਮੇਰੀ ਜ਼ਿੰਦਗੀ ਵਿੱਚ ਆਉਣ ਵਾਲੇ ਹਰ ਵਿਅਕਤੀ ਨਾਲ ਮੇਰਾ ਵਰਤਾਓ ਮਿੱਠਾ ਅਤੇ ਨਿਮਰਤਾ ਭਰਿਆ ਹੋਵੇ। ਮੈਨੂੰ ਉਹ ਅੱਖਾਂ ਬਖਸ਼ ਜੋ ਸਭ ਵਿੱਚ ਤੇਰਾ ਹੀ ਰੂਪ ਦੇਖਣ ਅਤੇ ਉਹ ਜ਼ੁਬਾਨ ਬਖਸ਼ ਜੋ ਹਰ ਸਮੇਂ ਤੇਰੀ ਸਿਫਤ ਸਲਾਹ ਕਰੇ। ਹੇ ਮੇਰੇ ਸਰਵ ਵਿਆਪਕ ਸਿਰਜਣਹਾਰ, ਹੇ ਮੇਰੇ ਪਰਮਾਤਮਾ, ਮੇਰੀ ਅਰਦਾਸ ਸਿਰਫ ਮੇਰੇ ਲਈ ਨਹੀਂ ਹੈ। ਇਸ ਸੰਸਾਰ ਵਿੱਚ ਹਰ ਪ੍ਰਾਣੀ ਤੇਰਾ ਬੱਚਾ ਹੈ। ਜਿਹੜੇ ਬਿਮਾਰ ਹਨ, ਉਹਨਾਂ ਨੂੰ ਤੰਦਰੁਸਤੀ ਬਖਸ਼। ਜਿਹੜੇ ਉਦਾਸ ਹਨ, ਉਹਨਾਂ ਨੂੰ ਖੁਸ਼ੀ ਦੇ। ਜਿਹੜੇ ਗਰੀਬ ਹਨ, ਉਹਨਾਂ ਦੀ ਮਦਦ ਲਈ ਕੋਈ ਨਾ ਕੋਈ ਸਾਧਨ ਬਣਾ। ਸਾਰੀ ਮਨੁੱਖਤਾ ਉੱਤੇ ਆਪਣੀ ਮਿਹਰ ਭਰੀ ਨਜ਼ਰ ਰੱਖ, ਤਾਂ ਜੋ ਦੁਨੀਆ ਵਿੱਚ ਸ਼ਾਂਤੀ, ਭਾਈਚਾਰਾ ਅਤੇ ਸੱਚ ਦਾ ਬੋਲਬਾਲਾ ਹੋ ਸਕੇ। ਹੇ ਮੇਰੇ ਮਾਲਕ, ਮੇਰੇ ਜੀਵਨ ਦੀ ਡੋਰ ਤੇਰੇ ਹੱਥਾਂ ਵਿੱਚ ਹੈ। ਮੈਂ ਪੂਰੀ ਤਰ੍ਹਾਂ ਤੇਰੇ 'ਤੇ ਭਰੋਸਾ ਕਰਦੀ ਹਾਂ। ਜਿਵੇਂ ਮੈਂ ਸੌਂਦੀ ਹਾਂ, ਮੈਂ ਆਪਣੇ ਆਪ ਨੂੰ ਤੇਰੀ ਸ਼ਰਨ ਵਿੱਚ ਸੌਂਪਦੀ ਹਾਂ। ਮੇਰੀ ਰਾਤ ਸੁੱਖਾਂ ਦੀ ਹੋਵੇ ਅਤੇ ਮੇਰਾ ਕੱਲ੍ਹ ਖੁਸ਼ੀਆਂ ਨਾਲ ਭਰਿਆ ਚੜ੍ਹੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਅਰਦਾਸ ਕਰਕੇ ਸੌਂਇਆ ਕਰੋ। ਤੁਹਾਡੀ ਰਾਤ ਸੁੱਖਾਂ ਭਰੀ ਬੀਤੇਗੀ ਅਤੇ ਖੁਸ਼ੀਆਂ ਭਰਿਆ ਦਿਨ ਚੜ੍ਹੇਗਾ। ਵਾਹਿਗੁਰੂ ਜੀ।